ਦਿਨ ਸ਼ਨੀਵਾਰ, ਅੱਜ ਸਮਾਨ ਬਣਾਉਣ ਲੱਗਾ ਜੀ ਦੁਕਾਨ ਦਾ, ਤੇ ਬਣਾ ਕੇ ਅੱਜ ਮੈਂ ਲੇਟ ਉੱਠਿਆ ਥੋੜ੍ਹਾ ਜਿਹਾ, ਕਿਉਂਕਿ ਰਾਤ ਕਿਤੇ ਚੱਲ ਗਿਆ ਸੀਗਾ। ਮੇਰੇ ਫਰੈਂਡ ਦਾ ਐਕਚੁਅਲੀ ਸਟੇਜ ਸ਼ੋਅ ਸੀਗਾ ਤੇ ਉੱਥੇ ਚੱਲ ਗਿਆ ਸੀਗਾ, ਤੇ ਫਿਰ ਤਾਂ ਲੇਟ ਹੋ ਗਿਆ ਸੀਗਾ। ਲੇਟ ਉੱਠਿਆ ਤੇ ਚਲੋ ਕੋਈ ਨਹੀਂ, ਹੁਣ ਬਣਾਉਂਦੇ ਆ ਸਮਾਨ, ਬਾਕੀ ਤੁਹਾਨੂੰ ਦਿਖਾਉਂਦੇ ਆ ਅਗਲੀ ਵੀਡੀਓ 'ਚ। ਸਬਜ਼ੀਆਂ ਮੈਂ ਕਰ ਲਈਆਂ ਸਾਰੀਆਂ ਗ੍ਰਾਈਂਡ। ਆਪਣੇ ਕੋਲ ਮਿੰਨੀ ਗ੍ਰਾਈਂਡਰ ਆ ਹੱਥ ਨਾਲ ਕਰਨ ਵਾਲਾ, ਤੇ ਇਹਦੇ ਨਾਲ ਮੈਂ ਇੱਦਾਂ ਕਰਕੇ ਕਰ ਲੈਂਦਾ। ਇਹਦੇ 'ਚ ਤੁਸੀਂ ਦੇਖ ਹੀ ਸਕਦੇ ਅਦਰਕ ਲਸਣ ਦਾ ਪੇਸਟ ਆ। ਸਬਜ਼ੀਆਂ ਸਾਰੀਆਂ ਆ ਰਹੀਆਂ, ਪੱਤਾ ਗੋਭੀ, ਪਿਆਜ਼ ਆ ਤੇ ਗਾਜਰ ਆ। ਆਹ ਨੂਡਲ ਵਾਸਤੇ ਆ ਪੱਤਾ ਗੋਭੀ, ਪਿਆਜ਼, ਤੇ ਆਹ ਆਪਣੀ ਨੂਡਲ ਆ। ਤੇ ਹੁਣ ਆਪਾਂ ਬਣਾਈਏ, ਤੜਕਾ ਲਾਈਏ। ਦੁਕਾਨ ਆਪਾਂ ਲੈ ਲਈ ਹੈ ਜੀ। ਮੋਮੋਸ ਤੁਸੀਂ ਦੇਖ ਹੀ ਸਕਦੇ, ਰੈਡੀ ਆ ਕੰਮ। ਬਸ ਹੁਣ ਗਾਹਕ ਦੀ ਟਾਈਮ ਹੋ ਗਿਆ ਜੀ, ਨੌ ਵੱਜ ਗਏ ਆ ਤੇ ਕਸਟਮਰ ਹੈ ਨਹੀਂ ਗਾ ਅੱਜ। ਇੱਕੋ ਹੀ ਕਸਟਮਰ ਆਇਆ ਬਸ, ਬੋਣੀ ਕੀਤੀ ਕੱਲ੍ਹ ਵਾਂਗੂ। ਐਕਚੁਅਲੀ ਦੋ ਚਾਰ ਦਿਨਾਂ ਤੋਂ ਨਾ ਕੰਮ ਬਹੁਤ ਠੰਡਾ ਆ, ਕਿਉਂਕਿ ਮੀਂਹ ਮੂੰਹ ਪੈ ਜਾਂਦਾ ਤੇ ਇੱਥੇ ਪਾਣੀ ਖੜ੍ਹ ਜਾਂਦਾ ਸਾਡੇ ਬਾਹਰ। ਸੋ ਬਾਕੀ ਲੱਗੇ ਆ, ਕੋਈ ਨਹੀਂ, ਮਿਹਨਤ ਕਰ ਰਹੇ ਆ, ਦੇਖ ਰਿਹਾ ਮਾਲਕ, ਦਿਲ ਨਹੀਂ ਛੱਡਣਾ ਆਪਾਂ, ਕੋਈ ਚੱਕਰ ਨਹੀਂ ਮਿੱਤਰੋ। ਇੱਦਾਂ ਦੇ ਹਰ ਇੱਕ ਤੇ ਟਾਈਮ ਆਉਂਦਾ ਚੰਗਾ ਮਾੜਾ, ਲੰਘ ਜਾਂਦਾ ਹੁੰਦਾ, ਕੋਈ ਚੱਕਰ ਨਹੀਂ। ਬਾਕੀ ਬੰਦਾ ਹਿੰਮਤ ਨਾ ਛੱਡੇ। ਬਾਕੀ ਕਈ ਵਾਰੀ ਮਾਲਕ ਪ੍ਰੀਖਿਆ ਵੀ ਲੈਂਦਾ ਆ, ਟਾਈਮ ਚੰਗਾ ਮਾੜਾ ਸਾਰਿਆਂ ਤੇ ਆਉਂਦਾ ਵਾ, ਬਸ ਲੰਘਣਾ ਪੈਂਦਾ ਉਹ 'ਚ। ਬਾਕੀ ਇਹੀ ਕਹੂੰਗਾ ਕਿ ਸਪੋਰਟ ਕਰੋ, ਸ਼ੇਅਰ ਕਰੋ। ਤੁਹਾਡਾ ਇੱਕ ਸ਼ੇਅਰ ਮੇਰੀ ਹਿੰਮਤ ਆ, ਮੈਨੂੰ ਹਿੰਮਤ ਮਿਲੂਗੀ, ਹੈ ਨਾ। ਸੋ ਸ਼ੇਅਰ ਕਰੋ, ਸਪੋਰਟ ਕਰੋ ਰੱਜ ਕੇ। ਸਿਰਫ ਸਟੀਮ ਮੋਮੋਜ਼ ਲੱਗੇ ਆ ਆਪਣੇ, ਤੇ ਥੱਲੜਾ ਹਜੇ ਮੈਂ ਖੋਲ੍ਹਿਆ ਨਹੀਂ, ਇੱਦਾਂ ਹੀ ਆ। ਉਹ ਵੀ ਇੱਕ ਪਲੇਟ ਲੱਗੀ ਆ। ਅੱਜ ਹੈ ਹੀ ਨਹੀਂ ਕਸਟਮਰ, ਪਤਾ ਨਹੀਂ ਕੀ ਚੱਕਰ ਪੈ ਗਿਆ। ਮੈਂ ਤੁਹਾਨੂੰ ਆ ਵੀ ਦਿਖਾਨਾ, ਦੇਖੋ ਟੋਕਰੀ ਭਰੀ ਪਈ ਆ, ਭਰੀ ਪਈ ਟੋਕਰੀ ਕਸਟਮਰ। ਬਾਕੀ ਕੋਈ ਨਹੀਂ, ਆ ਸਪਰਿੰਗ ਰੋਲ ਦੀ ਵੀ ਟੋਕਰੀ ਦਿਖਾ ਦਿੰਦਾ ਤੁਹਾਨੂੰ, ਆ ਵੀ ਭਰੀ ਪਈ ਆ।